ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਲੈ ਕੇ ਆਏ ਬਈ ਤਿੰਨ ਟਰਾਲੀਆਂ। ਟਰਾਲੀਆਂ ਨੇ ਬਹੁਤ ਜਾਇਜ਼ ਰੇਟ 'ਚ, 12 6.5 ਸਾਈਜ਼ 'ਚ ਨੇ ਸਾਰੇ ਤਿੰਨੇ ਟਰਾਲੀਆਂ ਬਈ। ਜ਼ਿਮੀਂਦਾਰਾ ਬ੍ਰਾਂਡ ਨੇ। ਬਾਕੀ ਆਓ ਤੁਹਾਨੂੰ ਕੰਡੀਸ਼ਨ ਦਿਖਾਉਂਦੇ ਆ। 12 6.5 ਸਾਈਜ਼ ਹੈ ਵੀਰੇ, 2 ਫੁੱਟੀ ਵਾੜ ਹੈ, 3 ਫੁੱਟਾ ਵਿੱਡ ਹੈ। ਪੌੜੀ ਲੱਗੀ ਹੋਈ, ਮਿੱਡੀ ਲੱਗੀ ਹੋਈ, ਮੱਛੀ ਹੁੱਕ 'ਚ, 8 ਇੰਚੀ ਚਾਸੀ 'ਚ। ਟਾਇਰ ਵਧੀਆ ਟਾਇਰ ਵੀਰੇ, ਜੈਕ ਲੱਗਾ ਹੋਇਆ 25 ਟਨ ਵਾਲਾ ਵੀਰੇ। 8 ਨਟੀ ਹੱਬ ਹੈ, ਬੈੱਡ ਤੇ ਜਾਲੀ ਲੱਗੀ ਹੋਈ, ਜੌਨ ਡੀਅਰ ਕਲਰ। ਬਹੁਤ ਸੋਹਣੀ ਟਰਾਲੀ ਬਣੀ ਹੋਈ, ਦੋ ਫਾਰ ਡਾਲਾ, 4 mm ਦਾ ਫਰਸ਼ ਲੱਗਿਆ ਹੋਇਆ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ। ਪੂਰੀ ਮੋਡੀਫਾਈ ਟਰਾਲੀ, ਪਾਈਪਾਂ ਵਾਲਾ ਬੈੱਡ ਲੱਗਾ ਹੋਇਆ ਲੇਜ਼ਰ ਕਟਿੰਗ 'ਚ, ਪੱਕੇ ਟਾਇਰ ਬਈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। 1,40,000 ਰੁਪਇਆ ਰੇਟ ਹੈ ਵੀਰੇ। ਜਿਹਨੇ ਲੈਣੀ ਹੈ ਕੰਟੈਕਟ ਕਰ ਸਕਦਾ ਵੀਰੇ। 12 6.5, 2 ਫੁੱਟੀ ਵਾੜ, 3.5 ਫੁੱਟਾ ਵਿੱਡ, ਪਾਈਪਾਂ ਵਾਲਾ ਲੇਜ਼ਰ ਕਟਿੰਗ ਵਿੱਡ। ਟਰਾਲੀ ਦੇਖ ਸਕਦੇ ਹੋ, ਪੂਰੀ ਮੋਡੀਫਾਈ ਟਰਾਲੀ ਬਣੀ ਹੋਈ ਹੈ ਬਾਈ, ਪੂਰੀ ਹੈਵੀ ਟਰਾਲੀ, ਪੱਕੇ ਟਾਇਰ, ਪੌੜੀ ਲੱਗੀ ਹੋਈ, ਟਾਕੀ ਲੱਗੀ ਹੋਈ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। 10 ਨਟੀ ਹੱਬ 'ਚ ਹੈ, 10 ਇੰਚੀ ਚਾਸੀ ਹੈ ਵੀਰੇ, 5 mm ਦਾ ਮੋਟਾ ਫਰਸ਼ ਲੱਗਿਆ ਹੋਇਆ ਹੈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। 1,70,000 ਰੁਪਇਆ ਰੇਟ ਹੈ ਵੀਰੇ। 10 ਨਟੀ ਹੱਬ ਹੈ, 10 ਇੰਚੀ ਚਾਸੀ, 10 ਨਟੀ ਹੱਬ, 2 ਫੁੱਟੀ ਵਾੜ, 3.5 ਫੁੱਟਾ ਵਿੱਡ, 1,70,000 ਰੁਪਇਆ ਰੇਟ। ਜਿਹਨੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਕੰਟੈਕਟ ਕਰ ਸਕਦਾ ਹੈ। 12 6.5, 2 ਫੁੱਟੀ ਵਾੜ, 3 ਫੁੱਟਾ ਵਿੱਡ, ਪੌੜੀ ਲੱਗੀ ਹੋਈ, 8 ਨਟੀ ਹੱਬ 'ਚ, ਪੱਕੇ ਟਾਇਰ, ਬੇਦਾਗ ਟਾਇਰ, ਦੋ ਫਾਰ ਡਾਲਾ ਬਈ, ਚਾਰੇ ਪਾਸੇ ਜਾਲੀ ਲੱਗੀ ਹੋਈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਆ ਬਈ। ਫਰਸ਼ ਦੀ ਕੰਡੀਸ਼ਨ ਦਿਖਾ ਦਿੰਦੇ ਤੁਹਾਨੂੰ।
1,40,000 ਰੁਪਇਆ ਰੇਟ ਹੈ ਬਈ। 4 ਇੰਚੀ ਹਿੱਸੇ ਨੇ। ਬਾਕੀ ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਬਈ। ਜਿਹਨੇ ਲੈਣੀ ਹੈ ਜ਼ਰੂਰ ਸੰਪਰਕ ਕਰ ਲਿਓ। ਨੰਬਰ 9988709159। ਤਿੰਨ ਟਰਾਲੀਆਂ ਨੇ, 12 6.5 ਟਰਾਲੀਆਂ ਨੇ ਵੀਰੇ।